ਸੀਬੀਆਈ ਅਦਾਲਤ ਵੱਲੋਂ ਡੇਰਾ ਮੁਖੀ ਰਾਮ ਰਹੀਮ ਨੂੰ ਸਾਬਕਾ ਕਰਮਚਾਰੀ ਰਣਜੀਤ ਸਿੰਘ ਦੇ ਕਤਲ ਮਾਮਲੇ ਵਿੱਚ ਬਰੀ ਕੀਤੇ ਜਾਣ ਤੇ SGPC ਧਰਮ ਪ੍ਰਚਾਰ ਦੇ ਮੈਂਬਰ ਅਜਾਇਬ ਸਿੰਘ ਅਭਿਆਸੀ ਨੇ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਕਿਹਾ ਕਿ ਡੇਰਾ ਮੁਖੀ ਰਾਮ ਰਹੀਮ ਇੱਕ ਵੋਟਾਂ ਦੀ ਖਾਤਰ ਚੋਣਾਂ ਦਾ ਲਾਵਾ ਲੈਣ ਦੇ ਲਈ ਵਾਰ-ਵਾਰ ਪਰੋਲ ਅਤੇ ਕਈ ਕੇਸਾਂ ਵਿੱਚ ਬਰੀ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਬੰਦੀ ਸਿੰਘਾਂ ਨੂੰ ਨਾ ਤਾਂ ਰਿਹਾ ਕੀਤਾ ਜਾ ਰਿਹਾ ਹੈ ਅਤੇ ਨਾ ਹੀ ਪਰੋਲ ਤੇ ਭੇਜਿਆ ਜਾ ਰਿਹਾ ਹੈ। ਅਤੇ ਅਜਾਇਬ ਸਿੰਘ ਅਭਿਆਸੀ ਨੇ ਹਾਈ ਕੋਰਟ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਸੀਬੀਆਈ ਅਦਾਲਤ ਦਾ ਫੈਸਲਾ ਹਾਈ ਕੋਰਟ ਵੱਲੋਂ ਰੱਦ ਕੀਤਾ ਜਾਣਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਗੱਲਬਾਤ ਕਰਦਿਆਂ ਇਸ ਸੰਬੰਧੀ ਹੋਰ ਵੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ।
ਕੱਲ੍ਹ ਇਹ ਜਿਹੜੀ ਸੌਦੇ ਸਾਧ ਵਾਲੀ, ਜਿਹੜੀ ਰਾਮ ਰਹੀਮ ਵਾਲੀ, ਜਿਹੜੀ ਕੱਲ੍ਹ ਹਾਈ ਕੋਰਟ ਦਾ ਜਦੋਂ ਇਹ ਕੱਲ੍ਹ ਖਬਰ ਨਸ਼ਰ ਹੋਈ ਤੇ ਉਹਦੇ ਨਾਲ ਹੀ ਸੰਸਾਰ ਭਰ ਦੇ ਸਿੱਖ ਸੰਗਤਾਂ ਦੀਆਂ ਜਿਹੜੇ ਹਿਰਦੇ ਸਨ ਉਹ ਵਲੂੰਧਰੇ ਗਏ। ਤੇ ਪਹਿਲਾਂ ਵੀ ਆਪਾਂ ਕਹਿੰਦੇ ਸੀ ਕਿ ਸਾਨੂੰ ਸਿੱਖ ਕੌਮ ਨੂੰ ਕਿਤੇ ਵੀ ਇਨਸਾਫ ਦੀ ਉਮੀਦ ਨਹੀਂ ਜਾਗਦੀ, ਪਰ ਕੱਲ੍ਹ ਜਿਹੜਾ ਸੀ ਸੀਬੀਆਈ ਦਾ, ਐਡੀ ਵੱਡੀ ਮਿਹਨਤ ਦੇ ਨਾਲ ਸੀਬੀਆਈ ਨੇ ਇੰਨੀ ਇਨਕੁਆਇਰੀ ਕੀਤੀ ਔਰ ਉਹ ਇਨਕੁਆਇਰੀ ਜਿਹੜੀ ਸੀ ਇੱਕ ਦਿਨ ਨਹੀਂ ਹੋਈ, ਉਹ ਸਾਲਾਂ ਬੱਧੀ ਇਨਕੁਆਇਰੀ ਹੋਈ। ਉਹਨਾਂ ਨੇ ਤੱਥ ਸਾਰੇ ਜੁਟਾਏ ਔਰ ਸੀਬੀਆਈ ਕੋਰਟ ਨੇ, ਮੇਰਾ ਖਿਆਲ ਆ, 10 ਤੋਂ 15 ਦਿਨ ਉਸ ਵੇਲੇ ਬਹਿਸ ਹੋਈ ਸੀ। ਬਹਿਸ ਤੋਂ ਬਾਅਦ, ਜਿਹੜੀ ਦੋਵਾਂ ਪੱਖਾਂ ਦੀ ਬਹਿਸ ਤੋਂ ਬਾਅਦ ਜੱਜ ਸਾਹਿਬ ਨੇ ਇੱਕ ਫੈਸਲਾ ਸੁਣਾਇਆ ਸੀ, ਜਿਸ ਫੈਸਲੇ ਦੇ ਨਾਲ ਸਿੱਖ ਸੰਗਤ ਦੇ ਜਿਹੜੇ ਹਿਰਦੇ ਸਨ ਉਹ ਸ਼ਾਂਤ ਹੋਏ ਸਨ। ਲੇਕਿਨ ਜਿਹੜਾ ਕੱਲ੍ਹ ਫੈਸਲਾ ਆਇਆ ਉਹ ਸਾਫ਼ ਹੀ ਦਿਸ ਰਿਹਾ ਵੀ ਇੱਕ ਸਰਕਾਰਾਂ ਦਾ ਦਬਾਅ ਵੀ ਕਹਿ ਸਕਦੇ ਹਾਂ, ਕਿਉਂਕਿ ਵੋਟਾਂ ਦਾ ਇਸ ਵੇਲੇ ਮੌਸਮ ਚੱਲ ਰਿਹਾ। ਸੋ ਮੈਂ ਸਮਝਦਾ ਵੀ ਇਹ ਜਿਹੜਾ ਸੀਗਾ, ਜਿੱਥੇ ਉਸ ਪਰਿਵਾਰ ਨੂੰ, ਜਿਹੜਾ ਪੱਤਰਕਾਰ ਸੀ ਰਣਜੀਤ ਜਿਹਦਾ ਕਤਲ ਹੋਇਆ, ਉਸ ਪਰਿਵਾਰ ਦੇ ਨਾਲ ਤੇ ਮੈਂ ਸਮਝਦਾ ਬੇਇਨਸਾਫੀ ਬਹੁਤ ਵੱਡੀ ਹੋਈ ਆ ਮੀਡੀਆ ਜਗਤ ਨੂੰ, ਸਾਰਿਆਂ ਨੂੰ। ਲੇਕਿਨ ਇਹਦੇ ਨਾਲ ਨਾਲ ਸਿੱਖ ਸੁਪਰੀਮ ਕੋਰਟ ਜਿਹੜੀ ਹੈਗੀ ਆ, ਅਗਲਾ ਜਿਹੜਾ ਵੱਡਾ ਸੁਪਰੀਮ ਕੋਰਟ ਆ, ਤੋਂ ਜਲਦੀ ਹੀ ਸੁਪਰੀਮ ਕੋਰਟ ਤੋਂ ਆਸ ਰੱਖਦੇ ਆ ਕਿ ਉਹ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇ, ਤਾਂ ਕਿ ਜਿਹੜਾ ਹੈਗਾ ਇਨਸਾਫ ਦੀ ਝਲਕ ਹੋਵੇ। ਤੇ ਇਸ ਤਰ੍ਹਾਂ ਜਿਹੜੇ ਲੋਕ ਜਦੋਂ ਜਿਨ੍ਹਾਂ ਦੇ ਉੱਤੇ ਮਰਡਰ ਵਾਲੇ ਕੇਸ ਲੋਕਾਂ ਨੇ ਕਰਨੇ, ਤੇ ਮੈਂ ਸਮਝਦਾ ਵਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ 'ਚ ਬੜੀ ਨਿਰਾਸ਼ਾ ਫੈਲੇਗੀ।
ਵਾਹਿਗੁਰੂ ਜੀ, ਇੱਕ ਤਰਫਾ ਅਸੀਂ ਆਵਾਜ਼ ਉਠਾ ਰਹੇ ਹਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਰਕਾਰ ਐਕਸ਼ਨ ਲਵੇ, ਤਾਂ ਦੂਜੇ ਤਰਫਾ ਉਧਰ ਦਾ ਧਿਆਨ ਦਿੱਤਾ ਨਹੀਂ ਜਾਂਦਾ ਤੇ ਰਾਮ ਰਹੀਮ ਦੇ ਦਾ ਕੇਸ ਜਾਂ ਹਾਈ ਕੋਰਟ ਵੱਲੋਂ ਵੀ, ਮਾਨਯੋਗ ਹਾਈ ਕੋਰਟ ਵੱਲੋਂ ਵੀ ਜਦੋਂ ਉਹਨਾਂ ਕੇਸ ਜਿਹੜਾ ਕਹਿ ਸਕਦੇ ਹਾਂ, ਸੁਣਵਾਈ ਉਹਦੇ ਹੱਕ ਦੇ ਵਿੱਚ ਰਾਮ ਰਹੀਮ ਦੇ, ਕਿਵੇਂ ਵੇਖਦੇ ਹੋ?
ਅਸੀਂ ਪਹਿਲਾਂ ਹੀ ਸ਼ੁਰੂ ਤੋਂ ਲੈ ਕੇ, ਜਦੋਂ ਤੋਂ ਸਿੱਖ ਸੰਘਰਸ਼ ਚੱਲਿਆ, ਉਦੋਂ ਤੋਂ ਲੈ ਕੇ ਹੀ ਸਿੱਖ ਜਗਤ ਤੇ ਹਿੰਦੁਸਤਾਨ ਭਾਰਤ ਸਰਕਾਰ ਤੋਂ ਮੰਗ ਕਰਦਾ ਵੀ ਸਾਨੂੰ ਦੂਜੇ ਦਰਜੇ ਦਾ ਜਿਹੜਾ ਸ਼ਹਿਰੀ ਆ ਉਹ ਸਮਝਿਆ ਜਾਂਦਾ।
ਹਰ ਥਾਂ ਦੇ ਉੱਤੇ ਸਾਡੇ ਨਾਲ ਅਨਿਆਂ ਹੋਇਆ, ਧੱਕਾ ਹੋਇਆ ਔਰ ਜਿੱਥੇ ਬੰਦੀ ਸਿੰਘਾਂ ਦਾ ਉਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਦਿੱਤੀਆਂ ਹੋਈਆਂ, ਉਹਨਾਂ ਨੇ ਪੂਰੀਆਂ ਕਰ ਲਈਆਂ ਔਰ ਉਹਨਾਂ ਦੇ ਉੱਤੇ ਕੋਈ ਵੀ ਐਸਾ ਇਲਜ਼ਾਮ ਨਹੀਂ ਹੈ, ਲੇਕਿਨ ਫਿਰ ਵੀ ਉਹਨਾਂ ਦੀ ਬੰਦ ਖਲਾਸੀ ਨਹੀਂ ਹੋ ਰਹੀ। ਲੇਕਿਨ ਦੂਜੇ ਪਾਸੇ ਵੋਟਾਂ ਦੇ ਰਾਜ ਦੇ ਵਿੱਚ, ਹਰਿਆਣੇ ਦੇ ਵਿੱਚ ਸਾਰੇ ਵੋਟਾਂ ਲੈਣ ਵਾਸਤੇ ਉਹਨੂੰ ਪਹਿਲਾਂ ਬਿਨਾਂ ਕਿਸੇ ਕਾਨੂੰਨ ਤੋਂ ਪੈਰੋਲ ਦਿੱਤੀਆਂ ਗਈਆਂ, ਜਿਹੜਾ ਉਹ ਵੀ ਇੱਕ ਬਹੁਤ ਵੱਡਾ ਸਮਝ ਲਓ ਕਾਨੂੰਨ ਦੀਆਂ ਧੱਜੀਆਂ ਉਡਾਉਣਾ ਸਨ। ਲੇਕਿਨ ਜਿਹੜਾ ਕੱਲ੍ਹ ਦਾ ਫੈਸਲਾ ਹੋਇਆ, ਇਹਦੇ ਨਾਲ ਤਾਂ ਬਹੁਤ ਹੀ ਨਿਰਾਸ਼ਾ ਔਰ ਮੈਂ ਸਮਝਦਾ ਬੇਗਾਨਾ ਜਿਹੜਾ ਸੀਗਾ ਪਣ ਦੀ ਅਹਿਸਾਸ ਹੋਇਆ ਸਾਰਿਆਂ ਨੂੰ। ਸੋ ਅਸੀਂ ਫੇਰ ਵੀ ਭਾਰਤ ਸਰਕਾਰ ਅਤੇ ਉੱਚ ਅਦਾਲਤ ਨੂੰ ਅਸੀਂ ਫੇਰ ਅਪੀਲ ਕਰਦੇ ਹਾਂ, ਸਿੱਖ ਜਗਤ ਦੀ ਬਹੁਤ ਵੱਡੀ ਇਹਨਾਂ ਦੀ ਕੁਰਬਾਨੀ ਆ ਤੇ ਇਹਨਾਂ ਨੂੰ ਧਿਆਨ 'ਚ ਰੱਖ ਕਰਕੇ ਇਹਨਾਂ ਨੂੰ ਵੀ ਜਿਹੜੀ ਇਨਸਾਫ ਜਿਹੜਾ ਹੈਗਾ ਉਹ ਦਿੱਤਾ ਜਾਵੇ।